ਜਦੋਂ ਵੀ ਅਸੀਂ ਕਿਸੇ ਬਿਮਾਰੀ ਦੇ ਬਾਰੇ ਗੂਗਲ ਦੇ ਉੱਤੇ ਸਰਚ ਕਰਦੇ ਹਾਂ ਨਾ, ਤਾਂ ਕਈ ਵਾਰੀ ਸਾਨੂੰ ਗੂਗਲ ਡਰਾ ਦਿੰਦੀ ਹੈ, ਕੈਂਸਰ ਵਰਗੀ ਭੈੜੀ ਬਿਮਾਰੀ ਤੱਕ ਇਸ਼ਾਰਾ ਕਰ ਦਿੰਦੀ ਹੈ ਕਿ ਤੁਹਾਨੂੰ ਇਹ ਪ੍ਰੋਬਲਮ ਹੋ ਸਕਦੀ ਹੈ ਜੇ ਤੁਹਾਡੇ ਸਰੀਰ ਦੇ ਵਿੱਚ ਇਹ ਨਿਸ਼ਾਨੀਆਂ ਨੇ। ਤੇ ਬੰਦਾ ਕਈ ਵਾਰੀ ਨਾ ਬੜੇ ਵਹਿਮ ਦੇ ਵਿੱਚ ਪੈ ਜਾਂਦਾ ਤੇ ਬੜੀ ਸਟ੍ਰੈਸ ਦੇ ਵਿੱਚ ਆ ਜਾਂਦਾ, ਕਿਉਂਕਿ ਕੈਂਸਰ ਹੈ ਹੀ ਇਹੋ ਜਿਹੀ ਨਾਮੁਰਾਦ ਬਿਮਾਰੀ ਹੈ, ਜਿਹੋ ਜਿਹੇ ਵਾਤਾਵਰਨ ਦੇ ਵਿੱਚ ਅਸੀਂ ਰਹਿ ਰਹੇ ਹਾਂ, ਪੋਲਿਊਸ਼ਨ ਹੈ, ਪੈਸਟੀਸਾਈਡ ਨੇ, ਮਿਲਾਵਟੀ ਖਾਣਾ ਆ ਤੇ ਹੋਰ ਕਈ ਤਰ੍ਹਾਂ ਦੀ ਜਿਹੜੀਆਂ ਇੰਡਸਟਰੀਅਲ ਜਿਹੜੇ ਕੈਮੀਕਲ ਯੂਜ਼ ਹੁੰਦੇ ਨੇ, ਉਹਨਾਂ ਦੀ ਲਪੇਟ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਆ ਜਾਂਦੇ ਹਾਂ। ਸੋ ਕੈਂਸਰ ਹੋਣ ਦੇ ਜਿਹੜੇ ਚਾਂਸਸ ਹੈ, ਜਿਵੇਂ ਜਿਵੇਂ ਇਹ ਪੋਲਿਊਸ਼ਨ ਵੱਧ ਰਿਹਾ, ਉਵੇਂ ਉਵੇਂ ਜਿਹੜੇ ਆ ਕੈਂਸਰ ਹੋਣ ਦੇ ਚਾਂਸਸ ਜਿਹੜੇ ਆ ਉਹ ਹਰ ਇੱਕ ਨੂੰ ਵੱਧ ਰਹੇ ਆ। ਸੋ ਕਿਹੜੀਆਂ ਇਹੋ ਜਿਹੀਆਂ ਚੀਜ਼ਾਂ ਜਦ ਆਪਾਂ ਸੇਵਨ ਕਰੀਏ ਵੀ ਕੈਂਸਰ ਹੋਣ ਦਾ ਜਿਹੜਾ ਡਰ ਆ ਉਹ ਘਟ ਜਾਵੇ, ਜੇ ਕੈਂਸਰ ਬਾਈ ਚਾਂਸ ਖੁਦਾ ਨਾ ਖਾਸਤਾ ਸਰੀਰ ਦੇ ਵਿੱਚ ਕੈਂਸਰ ਸੈੱਲ ਬਣਦੇ ਪਏ ਨੇ ਤਾਂ ਮਰ ਜਾਣ। ਦੇਖੋ, Ayurveda ਵਿੱਚ ਕਈ ਚੀਜ਼ਾਂ ਨੇ ਜਿਹੜੀਆਂ ਕਿ ਕੈਂਸਰ ਦੇ ਉੱਤੇ ਬਹੁਤ ਜ਼ਿਆਦਾ ਇਫੈਕਟਿਵ ਨੇ। ਉਹਨਾਂ ਵਿੱਚੋਂ ਦੋ ਚਾਰ ਚੀਜ਼ਾਂ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਲੱਗਿਆ। ਇਸ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਹਰ ਕੋਈ ਇਹਦਾ ਬੈਨੀਫਿਟ ਲੈ ਸਕੇ। ਸੋ ਪਹਿਲੀ ਚੀਜ਼ ਅਦਰਕ, ਦੂਜੀ ਚੀਜ਼ ਕਾਲੀ ਮਿਰਚ, ਤੀਜੀ ਚੀਜ਼ ਹੈਗੀ ਹੈ ਜੀ ਹਲਦੀ ਤੇ ਚੌਥੀ ਚੀਜ਼ ਹੈਗੀ ਹੈ ਜੀ ਸ਼ਹਿਦ। ਇਹ ਚੀਜ਼ਾਂ ਨੂੰ ਵਰਤਣਾ ਕਿਵੇਂ ਆ? ਅਦਰਕ ਨੂੰ ਕੁੱਟ ਲਓ, ਅੱਧਾ ਕੁ ਚਮਚ ਅਦਰਕ ਕੁੱਟ ਲਓ ਤੇ 1.5 ਗਲਾਸ ਪਾਣੀ 'ਚ ਪਾ ਲਓ, ਇਹਨੂੰ ਚੰਗੀ ਤਰ੍ਹਾਂ ਉਬਾਲੋ। ਕਾਲੀ ਮਿਰਚ ਵੀ ਪਾ ਲਓ ਨਾਲ, ਚਮਚ ਦਾ ਚੌਥਾ ਹਿੱਸਾ ਨਾ ਪੀਸ ਕੇ ਨਾਲ ਇਹਨੂੰ ਵੀ ਉਬਾਲ ਲਓ। ਉਬਾਲ ਕੇ ਠੰਡਾ ਕਰਕੇ ਪੁਣ ਲਓ। ਫਿਰ ਠੰਡਾ ਕਰਨ ਤੋਂ ਬਾਅਦ ਜਦੋਂ ਇੱਕ ਗਲਾਸ ਪਾਣੀ ਦਾ ਰਹਿ ਜਾਏ ਨਾ, ਉਦੋਂ ਇਹਨੂੰ ਥੱਲੇ ਲਾਹੁਣਾ ਤੇ ਇਹਨੂੰ ਇੱਕ ਗਲਾਸ ਨੂੰ ਪਾਣੀ ਦੇ ਨੂੰ ਪੁਣ ਕੇ ਤੇ ਫਿਰ ਤੁਸੀਂ ਚਮਚ ਦਾ ਚੌਥਾ ਹਿੱਸਾ ਜਾਂ ਅੱਧਾ ਚਮਚ ਤੱਕ ਜਿਹੜਾ ਸ਼ਹਿਦ ਆ ਉਹ ਘੋਲ ਲਓ। ਕਦੀ ਕਦਾਈ ਵਿੱਚ ਹਲਦੀ ਵੀ ਪਾ ਸਕਦੇ ਹੋ ਤੇ ਕਦੀ ਕਦਾਈ ਤੁਸੀਂ ਸ਼ਹਿਦ ਦੀ ਜਗ੍ਹਾ ਨਿੰਬੂ ਵੀ ਪਾ ਸਕਦੇ ਹੋ। ਇਹ ਜਿਹੜੀ ਡਰਿੰਕ ਹੈ, ਸਵੇਰੇ ਉੱਠ ਕੇ ਖਾਲੀ ਪੇਟ ਲੈਣੀ ਆ ਤਾਂ 1 ਤੋਂ ਲੈ ਕੇ 1.5 ਘੰਟਾ ਜਿਹੜਾ ਹੈ ਫਿਰ ਕੁਛ ਨਹੀਂ ਖਾਣਾ ਪੀਣਾ, ਐਕਸਰਸਾਈਜ਼ ਕਰਨ ਚਲੇ ਜਾਓ ਜਾਂ ਸੈਰ ਕਰਨ ਚਲੇ ਜਾਓ। ਇਹ ਜਿਹੜੀ ਡਰਿੰਕ ਹੈ ਇਹ ਕਰਦੀ ਕੀ ਆ? ਇਹਨਾਂ ਸਾਰੀਆਂ ਚੀਜ਼ਾਂ ਵਿੱਚ ਇਹੋ ਜਿਹੇ ਕੈਮੀਕਲ ਕੰਪਾਊਂਡ ਹੁੰਦੇ ਨੇ ਜਿਹੜੇ ਕਿ ਕੈਂਸਰ ਸੈੱਲ ਨੂੰ ਮਾਰਦੇ ਨੇ ਤੇ ਕੈਂਸਰ ਸੈੱਲ ਦੀ ਗਰੋਥ ਨੂੰ ਰੋਕਦੇ ਨੇ। ਸੋ ਮਹੀਨੇ ਦੇ ਵਿੱਚ ਜੇ 10 ਦਿਨ ਆਪਾਂ ਸੇਵਨ ਕਰ ਲਾਂਗੇ ਨਾ, ਤੇ ਸਾਡੀ ਬਾਡੀ ਦੇ ਵਿੱਚ ਇਹੋ ਜਿਹੀ ਕੋਈ ਭੈੜੀ ਬਿਮਾਰੀ ਦਾ ਜਨਮ ਲੈ ਰਹੀ ਹੈ ਤਾਂ ਉੱਥੇ ਹੀ ਰੁਕ ਜਾਏਗੀ। ਸੋ ਇਹਦਾ ਕੋਈ ਨੁਕਸਾਨ ਨਹੀਂ, ਘਰ ਦੇ ਵਿੱਚ ਈਜ਼ੀਲੀ ਇਹ ਚੀਜ਼ਾਂ ਅਵੇਲੇਬਲ ਨੇ। ਇਹੋ ਜਿਹੇ ਨੁਸਖੇ ਜੇ ਤੁਸੀਂ ਹੋਰ ਜਾਣਨਾ ਚਾਹੁੰਦੇ ਹੋ ਤਾਂ ਮੇਰੇ ਪੇਜ ਨੂੰ ਜੇ ਤੁਸੀਂ ਅਜੇ ਤੱਕ ਨਹੀਂ ਫੋਲੋ ਕੀਤਾ ਤਾਂ ਜ਼ਰੂਰ ਫੋਲੋ ਕਰੋ। ਇਹ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ ਤਾਂ ਕਿ ਕਿਸੇ ਦੇ ਕੰਮ ਆ ਸਕੇ, ਕਿਸੇ ਨੂੰ ਇਹ ਭੈੜੀ ਬਿਮਾਰੀ ਦੇ ਮੂੰਹ ਦੇ ਵਿੱਚ ਜਾਣ ਤੋਂ ਰੋਕਿਆ ਜਾ ਸਕੇ। ਦੋਸਤੋ, ਇਸ ਤੋਂ ਇਲਾਵਾ ਸ਼ਿਲਾਜੀਤ ਦੇ ਵਿਚਲਾ ਫੋਲਵਿਕ ਐਸਿਡ ਜਿਹੜਾ ਹੁੰਦਾ ਨਾ, ਉਹ ਵੀ ਕੈਂਸਰ ਸੈੱਲ ਦੀ ਗਰੋਥ ਨੂੰ ਰੋਕਦਾ ਆ। ਜੇਕਰ ਤੁਸੀਂ ਸਰੀਰਕ ਕਮਜ਼ੋਰੀ ਮਹਿਸੂਸ ਕਰ ਰਹੇ ਹੋ, ਆਇਰਨ ਦੀ ਕਮੀ ਆ, ਤੁਹਾਡਾ ਚਿਹਰਾ ਜਿਹੜਾ ਬੁਝਿਆ ਬੁਝਿਆ ਰਹਿੰਦਾ, ਤਾਂ ਤੁਸੀਂ ਸ਼ਿਲਾਜੀਤ ਦਾ ਸੇਵਨ ਕਰ ਸਕਦੇ ਹੋ, ਜਿਹਦੇ ਵਿੱਚ ਫੋਲਵਿਕ ਐਸਿਡ ਭਰਪੂਰ ਮਾਤਰਾ ਵਿੱਚ ਹੁੰਦਾ। ਅਸਲੀ ਤੇ ਪਿਓਰ ਸ਼ਿਲਾਜੀਤ ਮੰਗਵਾਉਣ ਦੇ ਵਾਸਤੇ ਤੁਸੀਂ ਸਕਰੀਨ ਦੇ ਉੱਪਰ ਦਿੱਤੇ ਨੰਬਰ ਤੇ ਸਾਡੇ ਨਾਲ ਕਾਲ ਜਾਂ WhatsApp ਕਰ ਸਕਦੇ ਹੋ। ਸੋ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ, ਫੋਲੋ ਕਰੋ। ਧੰਨਵਾਦ।